ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲਦਾ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮੌਸਮ ਬਾਰੇ। ਸੋ ਕੱਲ੍ਹ ਕੀ ਅੱਜ ਕੱਲ੍ਹ ਨੂੰ ਜੋ ਕਿ 16 ਅਪ੍ਰੈਲ 2025 ਨੂੰ, 17 ਅਪ੍ਰੈਲ 2025 ਨੂੰ ਲਗਭਗ ਬਹੁਤ ਹਲਕੇ ਪੱਧਰ ਦਾ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ, ਇਸ ਨਾਲ ਹਲਕੇ ਮੀਂਹ ਤੇ ਹਲਕੀ ਹਨੇਰੀ ਜੋ ਕਿ ਦਸਤਕ ਦੇਵੇਗੀ। ਅਤੇ ਪਹਿਲਾਂ ਜੋ ਕਿ ਦਿਨ ਚੜ੍ਹਨ ਵੇਲੇ ਪੂਰਬੀ ਹਵਾਵਾਂ ਦਾ ਰੁੱਖ ਰਹੇਗਾ, ਜਿਸ ਨਾਲ ਨਮੀ ਵਿੱਚ ਥੋੜ੍ਹਾ ਬਹੁਤਾ ਵਾਧਾ ਹੁੰਦਾ ਰਹੇਗਾ ਅਤੇ ਉਸ ਤੋਂ ਬਾਅਦ ਹਵਾ ਨੂੰ ਠੱਲ੍ਹ ਪੈਂਦੀ ਜਾਵੇਗੀ, ਪਰੰਤੂ ਹੌਲੀ ਬਹੁਤੀ ਹਵਾਵਾਂ ਰਫ਼ਤਾਰ ਨਾਲ ਚੱਲਦੀਆਂ ਰਹਿਣਗੀਆਂ। ਜੇਕਰ ਕਿਸੇ ਇਲਾਕੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਵੱਧ ਗਈ ਤਾਂ ਉੱਥੇ ਗੜਜ ਚਮਕ ਵਾਲੇ ਬੱਦਲ ਬਣ ਸਕਦੇ, ਜੋ ਕਿ ਹਲਕੇ ਫੁਲਕੇ ਮੀਂਹ ਅਤੇ ਹਨੇਰੀ ਨੂੰ ਸੱਦਾ ਦੇ ਸਕਦੇ ਨੇ, ਜਿਸ ਨਾਲ ਥੋੜ੍ਹਾ ਬਹੁਤ ਫਸਲਾਂ ਨੂੰ ਨੁਕਸਾਨ ਹੋ ਸਕਦਾ, ਪਰੰਤੂ ਬਾਹਲਾ ਨਹੀਂ ਹੋਵੇਗਾ। ਅਤੇ ਉਸ ਤੋਂ ਬਾਅਦ 17, 18 ਨੂੰ, 18 ਤਰੀਕ ਦੀ ਦੁਪਹਿਰ ਤੱਕ ਲਗਭਗ ਤਾਪਮਾਨ 40 ਡਿਗਰੀ, 40 ਡਿਗਰੀ ਤੋਂ ਪਾਰ ਜਾਂ 45 ਡਿਗਰੀ ਤੱਕ ਤਾਪਮਾਨ ਜਾ ਸਕਦਾ, ਜਿਸ ਨਾਲ ਗਰਮੀ ਵਿੱਚ ਬਹੁਤ ਵਾਧਾ ਹੋਵੇਗਾ ਅਤੇ ਲੋਕਾਂ ਨੂੰ ਪਸੀਨੇ ਵਾਲੀ ਗਰਮੀ, ਹੁੰਮਸ ਵਾਲੀ ਗਰਮੀ ਪਰੇਸ਼ਾਨ ਕਰੇਗੀ ਅਤੇ ਉਸ ਵੇਲੇ ਜੋ ਕਿ ਪੂਰਬੀ ਹਵਾ ਚੱਲ ਰਹੀ ਹੋਵੇਗੀ, ਜਿਸ ਨਾਲ ਜੋ ਕਿ ਤਾਪਮਾਨ ਇੱਕਦਮ ਤੇਜ਼ੀ ਨਾਲ ਵਧੇਗਾ, ਪਰੰਤੂ ਸ਼ਾਮ ਵੇਲੇ ਜਾਂ ਦੁਪਹਿਰ ਵੇਲੇ ਤੋਂ ਬਾਅਦ ਜੋ ਕਿ ਹਲਕਾ ਪੱਧਰ ਦਾ, ਹਲਕੇ ਦਰਮਿਆਨੇ ਪੱਧਰ ਦਾ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ, ਜਿਸ ਨਾਲ ਗਰਜ ਲਿਸ਼ਕ ਨਾਲ ਹਲਕੇ ਦਰਮਿਆਨਾ ਮੀਂਹ ਅਤੇ ਕੁਝ ਥਾਂ ਤਕੜੀ ਝੜ ਲੱਗ ਸਕਦੀ ਹੈ ਅਤੇ ਗੜੇਮਾਰੀ ਵੀ ਹੋਵੇਗੀ, ਹਨੇਰੀ ਦੇ ਚਾਂਸ ਜ਼ਿਆਦਾ ਨੇ, ਅਤੇ ਉਹਨਾਂ ਜੋ ਕਿ ਫਸਲਾਂ ਨੂੰ ਨੁਕਸਾਨ ਵੀ ਹੋ ਸਕਦਾ। ਜੇਕਰ ਦੁਪਹਿਰ ਤੋਂ ਬਾਅਦ ਐਕਟੀਵਿਟੀ ਹੋਰ ਚੁੱਕੀ ਧੁੱਪ ਲੱਗ ਗਈ ਤਾਂ ਹੋ ਸਕਦਾ ਕਿਤੇ ਜ਼ਿਆਦਾ ਗੜੇਮਾਰ ਜਾਂ ਜ਼ਿਆਦਾ ਮੀਂਹ ਜਾਂ ਜ਼ਿਆਦਾ ਗਰਜ ਵਾਲੇ ਬੱਦਲ ਬਣ ਜਾਣ, ਜੋ ਕਿ ਇੱਕ ਤੋਂ ਬਾਅਦ ਇੱਕ ਜੋ ਕਿ ਹਨੇਰੀ ਮੀਂਹ ਨੂੰ ਸੱਦਾ ਦੇ ਸਕਦੇ ਨੇ। ਉਸ ਤੋਂ ਬਾਅਦ 19 ਅਤੇ 20 ਤਰੀਕ ਦੀ, 19 ਤੋਂ 20 ਤਰੀਕ ਦੀ ਸ਼ਾਮ ਤੱਕ ਇਹ ਪੂਰਬੀ ਹਵਾ ਚੱਲਦੀ ਰਹਿਣਗੀਆਂ, ਇਸ ਨਾਲ ਜੋ ਕਿ ਤਾਪਮਾਨ ਵਿੱਚ ਥੋੜ੍ਹੀ ਬਹੁਤ ਗਿਰਾਵਟ ਦਰਜ ਕੀਤੀ ਜਾਵੇਗੀ। ਉਸ ਤੋਂ ਬਾਅਦ ਜੋ ਕਿ ਪਹਾੜੀ ਇਲਾਕਿਆਂ ਵਿੱਚ ਪਹੁੰਚ ਰਹੇ ਹਲਕੇ ਹਲਕੇ ਪੱਧਰ ਸਿਸਟਮ ਦੇ ਕਰਕੇ ਮੀਂਹ, ਗੜੇਮਾਰੀ ਅਤੇ ਬਰਫ਼ਬਾਰੀ ਦੀ ਸੰਭਾਵਨਾ ਹੈ। ਸੋ ਜੋ ਵੀ ਵੀਰ ਭੈਣ ਘੁੰਮਣ ਫਿਰਨ ਦਾ ਸ਼ੌਕੀਨ ਹੈ, ਪਹਾੜੀ ਇਲਾਕਿਆਂ ਵਿੱਚ ਤੁਸੀਂ ਜਾ ਸਕਦੇ ਹੋ। ਅਤੇ ਇੰਨੀ ਕੁ ਅਪਡੇਟ ਹੈ ਜੀ। ਕੱਲ੍ਹ ਅਸੀਂ ਵੀਡੀਓ ਬਣਾਉਣ ਲਈ ਫਿਰ ਤੋਂ ਹਾਜ਼ਰ ਹੋਵਾਂਗੇ। ਪਰਸੋਂ ਤੋਂ ਵੀਡੀਓ ਬੰਦ ਹੋਵੇਗੀ ਕਿਉਂਕਿ ਮੈਂ ਪਾਣੀਪਤ ਜਾ ਰਿਹਾ ਬਾਹਰ ਪ੍ਰੋਗਰਾਮ 'ਤੇ। ਧੰਨਵਾਦ।